ਮੈਂ ਮਨਦੀਪ ਕੌਰ, Kirat Mann ਬੁਟੀਕ, ਪਿੰਡ ਸੁਖਪੁਰਾ ਤੋਂ। ਅੱਜ ਆਪਾਂ ਤੁਹਾਡੇ ਲਈ ਇੱਕ ਹੋਰ ਨਿਊ ਵੀਡੀਓ ਲੈ ਕੇ ਆਏ ਹਾਂ। ਇਹਦੇ ਵਿੱਚ ਕੁਝ ਕੁ ਸੂਟ ਨੇ ਜੀ ਜਿਹੜੇ ਫੈਂਡੀ ਸਿਲਕ ਦੇ ਨੇ ਅਤੇ ਇੱਕ ਸੂਟ ਇਹਦੇ ਵਿੱਚ ਸ਼ਿਮਰ ਦਾ ਗਾ ਅਤੇ ਇੱਕ ਇਹਦੇ ਵਿੱਚ ਸ਼ਿਮਰ ਦੇ ਸੂਟ ਦੇ ਵਿੱਚ ਆਹ ਵਾਲਾ ਸੂਟ ਜਿਹੜਾ ਸ਼ਿਮਰ ਦਾ ਸੂਟ ਆ। ਇਹਦੇ ਵਿੱਚ ਇੱਕ ਸੂਟ ਕਲਰ ਹੋਰ ਸੀ, ਉਹ ਕਿਸੇ ਕਸਟਮਰ ਨੇ ਪਸੰਦ ਕਰ ਲਿਆ, ਉਹ ਰੈਡੀ ਟੂ ਡਿਸਪੈਚ ਆ ਆਪਣੇ ਕੋਲੇ। ਫੈਂਡੀ ਸਿਲਕ ਦਾ ਆਪਣੇ ਕੋਲੇ ਫਸਟ ਕਲਰ ਹੈ ਜਿਹੜਾ ਉਹ ਬਲੈਕ ਕਲਰ ਹੈ ਜੀ। ਸੈਕਿੰਡ ਕਲਰ ਹੈ ਜਿਹੜਾ ਉਹ ਯੈਲੋ ਕਲਰ ਆ, ਬਹੁਤ ਹੀ ਸੋਹਣਾ ਪਿਆਰਾ ਜਿਹਾ ਕਲਰ ਹੈਗਾ। ਥਰਡ ਕਲਰ ਹੈ ਜਿਹੜਾ ਉਹ ਰਸਟ ਕਲਰ ਆ ਅਤੇ ਦੋ ਕਲਰ ਆਪਣੇ ਕੋਲੇ ਇਹਦੇ ਵਿੱਚ ਗੋਲਡਨ ਕਲਰ ਆ। ਇਹ ਆਪਣੇ ਕੋਲੇ ਫੈਂਡੀ ਸਿਲਕ ਦੇ ਸੂਟ ਹੋ ਗਏ। ਇੱਕ ਆਪਣੇ ਕੋਲੇ ਦੋ ਸੂਟ ਜੋਰਜੱਟ ਦੇ ਨੇ। ਜਿਹੜਾ ਆਹ ਵਾਲਾ ਸੂਟ ਆ, ਇਹ ਵੀ ਜੋਰਜੱਟ ਦਾ ਗਾ। ਇੱਕ ਆਪਣੇ ਕੋਲੇ ਬਲੈਕ ਸੂਟ ਹੈ ਜੋਰਜੱਟ ਦਾ, ਵਿੱਚ ਇਹਦੇ ਇੱਦਾਂ ਦੇਖੋ ਫਲਾਵਰ ਬਣੇ ਹੋਏ ਆ। ਇੱਕ ਆਪਣੇ ਕੋਲੇ ਆਹ ਵਾਲਾ ਹੈਗਾ ਸੂਟ ਬਰੋਕਟ ਦਾ, ਇਹਦੇ ਨਾਲ ਬਲੈਕ ਕਲਰ ਦੀ ਸਲਵਾਰ ਹੈਗੀ। ਜੇ ਕਿਸੇ ਨੇ ਗੋਲਡਨ ਸਲਵਾਰ ਲਗਵਾਉਣੀ ਹੈ ਤਾਂ ਗੋਲਡਨ ਵੀ ਲੱਗ ਜੂਗੀ। ਬਹੁਤ ਹੀ ਸੋਹਣਾ ਸਟਾਫ ਆ ਜੀ। ਇੱਕ ਆਪਣੇ ਕੋਲੇ ਨਿਊ ਸਟਾਫ ਆਇਆ ਹੈਗਾ ਇਹ ਵਾਲਾ ਕਾਟਨ ਸਿਲਕ, ਇਹਦੇ ਵਿੱਚ ਮਹਿਰੂਨ ਕਲਰ ਆ। ਵੀਡੀਓ ਨੂੰ ਧਿਆਨ ਨਾਲ ਦੇਖਣਾ, ਵੀਡੀਓ ਨੂੰ ਸਕਿਪ ਨਹੀਂ ਕਰਨਾ ਜੀ। ਚੈਨਲ ਨੂੰ ਲਾਈਕ ਸਬਸਕ੍ਰਾਈਬ ਜ਼ਰੂਰ ਕਰਨਾ। ਤੁਸੀਂ ਵੀ ਆਪਣੇ ਕੋਲੋਂ ਕੱਪੜਾ ਭੇਜ ਕੇ ਵੀ, ਸਾਡੇ ਕੋਲੋਂ ਕੱਪੜਾ ਲੈ ਕੇ ਵੀ ਆਪਣੀ ਪਸੰਦ ਦਾ ਕੋਈ ਵੀ ਡਿਜ਼ਾਈਨ ਤੁਸੀਂ ਰੈਡੀ ਕਰਵਾ ਸਕਦੇ ਹੋਗੇ। ਇੱਕ ਆਪਾਂ ਨੇ ਇਹਦੇ ਵਿੱਚ ਇਹ ਵਾਲੇ ਹੈਂਡ ਵਰਕ ਦੇ ਸੂਟ ਰੈਡੀ ਕਰਵਾਏ ਹੈਗੇ। ਇੱਕ ਸੂਟ ਮੈਂ ਤੁਹਾਨੂੰ ਓਪਨ ਕਰਕੇ ਦਿਖਾ ਦਿੰਦੀ ਹਾਂ ਜੀ। ਇਹ ਦੇਖੋ, ਵੀ ਸ਼ੇਪ ਇਹਦਾ ਨੈਕ ਬਣਿਆ ਹੋਇਆ ਹੈਗਾ, ਬਹੁਤ ਹੀ ਪਿਆਰਾ ਨੈਕ ਬਣਿਆ ਹੋਇਆ। ਇਹਦੇ ਉੱਪਰ ਪਲਸ ਲਗਾ ਕੇ ਕੱਟ ਦਾਣਾ, ਸਿੱਪੀ ਵਗੈਰਾ ਅਤੇ ਇਹਦੇ ਉੱਤੇ ਨਾ ਦਬਕਾ ਵਰਕ ਆ ਜੀ। ਇਹਦੇ ਉੱਪਰ ਦਬਕਾ ਵਰਕ ਕੀਤਾ ਹੋਇਆ ਹੈਗਾ। ਇਹਦੇ ਨਾਲ ਫਰੋਜੀ ਕਲਰ ਦੀ ਬਾਟਮ ਹੈਗੀ। ਇਹਦੇ ਨਾਲ ਯੈਲੋ ਕਲਰ ਦਾ ਦੁਪੱਟਾ ਹੈਗਾ।
ਇਹਦੇ ਵਿੱਚ ਆਪਣੇ ਕੋਲ ਦੋ ਸੂਟ ਰੈਡੀ ਹੋ ਕੇ ਆਏ ਨੇ। ਇੱਕ ਇਹਦੇ ਵਿੱਚ ਇਹ ਵਾਲਾ ਬਲੂ ਕਲਰ ਜੀ, ਨੇਵੀ ਬਲੂ ਕਲਰ, ਬਹੁਤ ਹੀ ਪਿਆਰਾ ਐਂਡ ਵਾਇਰਲ ਕਲਰ ਜੀ। ਇੱਕ ਆਪਾਂ ਨੇ ਨੀਡਲ ਵਰਕ ਦੇ ਸੂਟ ਰੈਡੀ ਕਰਵਾਏ ਹੈ ਜੀ। ਜਿਹੜਾ ਫਸਟ ਸੂਟ ਹੈ, ਇਹ ਵਾਲਾ ਆਪਾਂ ਵਾਈਟ ਕਲਰ ਦੇ ਉੱਪਰ ਰੈਡੀ ਕਰਵਾਇਆ ਹੈਗਾ। ਆਹ ਦੇਖੋ, ਤੁਹਾਨੂੰ ਮੈਂ ਕਲੋਜ਼ ਤੋਂ ਵੀਡੀਓ ਦਿਖਾ ਦਿੰਦੀ ਹੈਗੀ। ਜਿੱਦਾਂ ਗਲੇ ਦੇ ਉੱਪਰ ਵਰਕ ਆ, ਸੇਮ ਵਰਕ ਇਹਦੀ ਬਾਜੂ ਤੇ ਤੇ ਬਾਟਮ ਦੇ ਉੱਪਰ। ਇੱਕ ਆਪਾਂ ਨੇ ਇਹ ਵਾਲਾ ਸੂਟ ਰੈਡੀ ਕੀਤਾ ਹੈਗਾ, ਇਹ ਵੀ ਨੀਡਲ ਵਰਕ ਦੇ ਵਿੱਚ ਹੀ ਹੈ ਜੀ। ਇੱਦਾਂ ਇਹਦਾ ਘੇਰਾ ਬਣਿਆ ਹੋਇਆ ਜੀ। ਆਹ ਬਾਜੂ ਦੇ ਉੱਪਰ ਵਰਕ। ਇੱਕ ਆਪਾਂ ਨੇ ਰੈੱਡ ਵਾਲਾ ਸੂਟ ਰੈਡੀ ਕੀਤਾ ਹੋਇਆ ਨੀਡਲ ਵਰਕ ਦੇ ਵਿੱਚ। ਇਹ ਉਹਨਾਂ ਦੇ ਮਾਮਾ ਧੀਆਂ ਦੇ ਸੂਟ ਆ ਜੀ, ਸੇਮ ਸੂਟ ਹੀ ਉਹਨਾਂ ਦੀ ਬੇਟੀ ਦਾ ਰੈਡੀ ਕੀਤਾ ਹੋਇਆ ਹੈਗਾ ਜੀ। ਦੁਪੱਟੇ ਇਹਨਾਂ ਦੇ ਡਾਈ ਕਰਵਾਉਣ ਵਾਲੇ ਹੈ ਜੀ। ਇੱਕ ਆਪਾਂ ਨੇ ਇਹ ਵਾਲਾ ਸੂਟ ਰੈਡੀ ਕੀਤਾ। ਇਹ ਸੀਗੀ ਜਿਹੜੀ ਇਹ ਆਪਣੀ ਅੱਜ ਦੀ ਕਲੈਕਸ਼ਨ ਆਈ। ਤੁਸੀਂ ਕੋਈ ਵੀ ਡਿਜ਼ਾਇਨ ਪਸੰਦ ਕਰਕੇ ਆਪਣਾ ਕੱਪੜਾ ਭੇਜ ਕੇ ਵੀ, ਸਾਡੇ ਕੋਲੋਂ ਕੱਪੜਾ ਲੈ ਕੇ ਵੀ ਜੀ ਤੁਸੀਂ ਆਪਣੇ ਸੂਟ ਨੂੰ ਰੈਡੀ ਕਰਵਾ ਸਕਦੇ ਹੋਗੇ। ਆਪਣਾ ਮੋਬਾਇਲ ਨੰਬਰ ਹੈਗਾ ਜੀ 9857569334। ਅੱਜ ਦੀ ਵੀਡੀਓ ਆਪਾਂ ਇੱਥੇ ਹੀ ਬੰਦ ਕਰਦੇ ਹਾਂ ਜੀ। ਸਤਿ ਸ਼੍ਰੀ ਅਕਾਲ।